ਜਿਹੜੇ મોદી ਦੀ ਤਾਨਾਸ਼ਾਹੀ ਨੂੰ ਖਤਮ ਕਰਨਾ ਚਾਹੁੰਦੇ ਆ ਉਹਨਾਂ ਲਈ ਅੱਜ ਬੜੀ ਖੁਸ਼ੀ ਭਰੀ ਖਬਰ ਹੈ ਕਿ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਸਾਰੇ ਪਾਰਟੀ ਦੇ ਰਾਜ ਸਭਾ ਮੈਂਬਰ ਸ੍ਰੀ ਸੰਜੇ ਸਿੰਘ ਜੀ ਉਹਨਾਂ ਨੂੰ ਜਮਾਨਤ ਦਿੱਤੀ ਹੈ ਸੰਜੇ ਸਿੰਘ ਜਦੋਂ ਰਾਜ ਸਭਾ ਦੇ ਵਿੱਚ ਬੋਲਦੇ ਸੀਗੇ ਤੇ ਪੂਰੀ ਦੁਨੀਆ ਦੇਖਦੀ ਸੀ ਤੇ ਬਹੁਤ ਸਾਰੇ ਲੋਕ ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਸ਼ੇਰ ਕਹਿੰਦੇ ਸੀ ਤੇ ਉਹ ਅਕੱਈ ਸਾਡੇ ਸ਼ੇਰ ਨੇ ਉਹਨਾਂ ਦੀ ਆਵਾਜ਼ ਜਦੋਂ ਗੱਦਦੀ ਸੀ ਤੇ ਮੋਦੀ ਦੀ ਕੁਰਸੀ ਜਿਹੜੀ ਹਿਲਦੀ ਸੀਗੀ ਉਹਨਾਂ ਨੂੰ ਇਸੇ ਕਰਕੇ ਹੀ ਕੁਝ ਮਹੀਨੇ ਜਿਹੜਾ ਜੇਲ੍ਹ ਤੋਂ ਸੁੱਟਿਆ ਗਿਆ ਪਤਾ ਹੈ ਸੁਪਦੀਪ ਕੋਰਟ ਨੇ ਇੱਕ ਬਹੁਤ ਵੱਡਾ ਅਤਿਅਸਪੈਨਲਾ ਕੀਤਾ ਉਦੋਂ ਬਾਅਦ ਆਉਣਗੇ ਉਦੋਂ ਉਸੇ ਤਰ੍ਹਾਂ ਹੀ ਫਿਰ ਦਵਾ ਬੀਜਪੀ ਦੇ ਖਿਲਾਫ ਉਸੇ ਤਰ੍ਹਾਂ ਗੱਦਣਗੇ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਤੁਸੀਂ ਦੇਖਿਓ ਕੀ ਵਰਦਾ ਮੈਨੂੰ ਆਸ ਹੈ ਕਿ ਭਾਰਤੀ ਨਿਆਂ ਪ੍ਰਣਾਲੀ ਜਿਹੜੀ ਹੈ ਉਹ ਹੋਰ ਨਾ ਦੇਊਗੀ ਆਸੇਦੀ ਅਰਵਤ ਕੇ ਦੀਵਾ ਜੀ ਸ੍ਰੀ ਮਨਦੀਪ ਸੋਜੋਧਿਆ ਜੀ ਸ੍ਰੀ ਸਤੰਦਰ ਜੈਨ ਜੀ ਜਿਨਨੇ ਸਾਡੇ ਨੇਤਾ ਝੂਠੇ ਕੇਸਾਂ ਦੇ ਜਥੇਲ ਚ ਭੇਜੇ ਸਹਿ ਸਹਿ ਦੇ ਸਾਰਿਆਂ ਨੂੰ ਕਾਨੂੰਨ ਤੋਂ ਰਹਿਤ ਮਿਲੂਗੀ ਤੇ ਇਹ ਇਹ ਜਿਹੜੀ ਬੀਜੇਪੀ ਆ ਇਹਦੇ ਖਿਲਾਫ ਜਿਹੜੀ ਜੰਗ ਹੈ ਉਹ ਇਸੇ ਤਰ੍ਹਾਂ ਹੀ ਜਾਰੀ ਰੱਖਣੀ ਹੈ ਜਿੱਦਾਂ ਆਪਾਂ 31 ਮਾਰਚ ਨੂੰ ਦਿੱਲੀ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਹੈ ਸੋ ਮੈਂ ਤੁਹਾਨੂੰ ਸਭ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ ਨਾਲ ਮੈਂ ਸਭ ਨੂੰ ਸੱਦਾ ਵੀ ਦਿੰਦਾ ਕਿਉਂ ਸਾਡੇ ਜਿਆਦੇ ਤਕੜੇ ਹੋ ਕੇ ਆਪਾਂ ਲੱਗੀਏ 24 ਦੀਆਂ ਆਉਣ ਵਾਲੀਆਂ ਜਿਹੜੀਆਂ ਇਹ ਚੋਣਾਂ ਇਹਦੇ 'ਚ ਆਪਾਂ ਮਤਲਬ ਜਿਹੜਾ ਭਾਜਪਾ ਨੂੰ ਮੋਦੀ ਅਮਿਤ ਸ਼ਾਹ ਦੀ ਜੋੜੀ ਨੂੰ ਲੱਖ ਤੋਰ ਵੀ ਹਾਰ ਦੇਣੀ ਹੈ ਉਹ ਆਪਣੀ ਪਾਰਟੀ ਤੇ ਇੰਡੀਆ ਗੱਠ ਜੋੜ ਦੇ ਜਿਹੜੇ ਕੈਂਡੀਡੇਟ ਨੇ ਪੰਜਾਬ ਦੇ 13 ਦੇ 13 ਤੇ ਇੰਡੀਆ ਗੱਠ ਜੋੜ ਜਿੱਥੇ-ਜਿੱਥੇ ਸਾਡਾ ਕਾਂਗਰਸ ਦੇ ਨਾਲ ਜਾਂ ਦੂਜੀ ਪਾਰਟੀਆਂ ਦਾ ਗੱਠ ਜੋੜਿਆ ਉਹਨਾਂ ਸਾਡੇ ਦੀ ਜਿੱਤ ਜਿਹੜੀ ਹੈ ਯਕੀਨੀ ਬਣਾਉਣੀ ਹੈ